ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਵੀਰੇ ਅੱਜ ਦੀ ਵੀਡੀਓ ਦੇ ਵਿੱਚ ਨਾ ਇੱਕ ਤਾਂ ਆਪਾਂ ਚੌਥਾ ਸੂਆ ਮੱਝ ਗੱਭਣ, ਇੱਕ ਜਿਹੜੀ ਤੁਸੀਂ ਮੂਹਰੇ ਸਕਰੀਨ ਤੇ ਦੇਖੀ ਜਾਂਦੇ ਹੋ ਝੋਟੀ, ਪੂਰੇ ਵੱਡੇ ਕੱਦ ਕਾਠ ਦੀ, ਦੂਜਾ ਸੂਆ ਸੂਈ ਵੀ ਆ, ਨਾੜੂਆ ਬਿਲਕੁਲ ਨਾਲ ਹੈਗਾ, ਆਹ ਦੇਖੋ, ਤੇ ਕੱਚਾ ਨਾੜੂਆ ਜਮਾ। 2 ਦਿਨਾਂ ਦੀ ਸੂਈ ਵੀ, ਬੌਲਾ ਪੁੱਛ ਲੈਂਦੇ ਆ ਬਾਈਆਂ ਤੋਂ ਕਿੰਨਾ, ਛੋਟੀ ਨਾ ਗਿਣੋ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਦੀ ਆ। ਦੇ ਦੂਗੀ 14 ਕਿਲੋ 15 ਕਿਲੋ ਮੌਜ ਨਾਲ, ਪੂਰੀ ਚੰਗੀ ਆ। ਤੇ ਆ ਦੂਜੇ ਨੰਬਰ ਵਾਲੀ ਹੈਗੀ ਗੱਭਣ। ਆ ਜਾ ਬਾਈ। ਤੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਨੰਬਰ ਬਾਈਆਂ ਤੋਂ ਪੁੱਛ ਕੇ ਦੱਸਾਂਗੇ, ਡਿਟੇਲ ਤੁਹਾਨੂੰ ਪੁੱਛ ਕੇ ਦੱਸਾਂਗੇ। ਦੋ ਆ। ਹੋਰ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਬਾਈ?
ਹਾਂ ਬਾਈ।
ਵੀਰੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੋ ਨਗ ਦਿਖਾਵਾਂਗੇ ਨਾ ਅੱਜ ਆਪਾਂ, ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ, ਕੀ ਡਿਟੇਲ ਹੈ ਇਹਦੀ?
ਹਾਂ, ਦੋ ਨਗ। ਇਹ ਦੂਜਾ ਸੂਆ ਸੂਈ ਵੀ ਆ ਬਾਈ।
ਹਾਂਜੀ।
8 ਤੋਂ 9 ਕਿਲੋ ਬੋਲੀ ਹੋਊ ਹੁਣ ਇਸ ਟਾਈਮ।
ਹਾਂ, ਤੇ ਕਿੰਨਾ ਕੁ ਦੇ ਦੂਗੀ ਹਾਈਐਸਟ? ਪਹਿਲੇ ਸੂਏ ਕਿੰਨਾ ਕੁ ਦਿੱਤਾ ਵਾ ਮਾਲਕਾਂ ਨੇ ਦੱਸਿਓ?
ਪਹਿਲੇ ਸੂਏ ਤੇ 10-12 ਕਿਲੋ ਦੁੱਧ ਦਿੱਤਾ ਬਾਈ।
ਐਤਕੀ ਦੇ ਦੂ 14 15?
14 ਕਿਲੋ ਆਪਾਂ ਕਹਿ ਕੇ ਦੇਵਾਂਗੇ।
ਤੇ ਮੈਂ ਬਾਕੀ ਦੀ ਗੱਲ ਵੀਰੇ ਆਹ ਦੇਖੋ ਤੁਸੀਂ, ਥਣਾ ਥੁਣਾ ਦਾ ਗੈਪ ਦੇਖ ਲਓ ਪੂਰਾ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬੱਚੇ ਦਾ ਤੁਹਾਨੂੰ ਨਾੜੂਆ ਵੀ ਦਿਖਾਤਾ, ਪੂਛ ਦੇ ਵਾਲ ਦੇਖੋ, ਇੱਕ ਵੀ ਚਿੱਟਾ ਵਾਲ ਨਹੀਂ। ਇਹ ਦੇਖੋ ਥੱਲੇ ਤੋਂ ਕਿੰਨੀ ਸੋਹਣੀ ਆ। ਤੇ ਦੇਖੋ ਕੱਦ ਖੜੀ ਮੜਾ ਨਾਲ, ਪਰਲੇ ਪਾਸੇ ਖੜ, ਪਰਲੇ ਪਾਸੇ ਖੜ।
ਤੇ ਕੱਦ ਦੇਖ ਲੈ ਬਾਈ, ਆਪਣੇ ਦੇਖ ਲੈ। ਲੈ।
ਆਹ ਦੇਖੋ ਜੀ ਕੱਦ ਵੇਖੋ ਤੁਸੀਂ ਝੋਟੀ ਦਾ, ਬਹੁਤ ਜ਼ਿਆਦਾ ਵੱਡੀ ਆ, ਬੰਦਾ ਦੀਂਦਾ ਨਹੀਂ।
ਹਾਂ,
ਤੇ ਕਰ ਲਿਓ ਸੰਪਰਕ ਬਾਈਆਂ ਨਾਲ। ਤੇ ਨੰਬਰ ਬੋਲੀ ਵੀਰੇ।
6284110148 ਨੰਬਰ ਬਾਈ।
ਠੀਕ ਹੈ, ਕੱਢੀ ਇਹਨੂੰ ਬਾਹਰ ਨੂੰ ਕਰਾ, ਤੋਰਾ ਤਾਰਾ ਤੁਹਾਨੂੰ ਕਰਾ ਦਿੰਦੇ ਆ ਚੈੱਕ, ਆਪਦੀ ਚੋ ਕੇ ਲੈ ਜਾਓ, ਆਨਲਾਈਨ ਮੰਗਾਉਣੀ ਆਨਲਾਈਨ ਮੰਗਾ ਲਿਆ। ਆਹ ਦੇਖੋ ਤੁਸੀਂ ਥੱਲੇ ਤੋਂ ਦੇਖੋ ਕਿੰਨੀ ਸੋਹਣੀ ਹੈਗੀ, ਇੱਕ ਨੰਬਰ, ਪੂਰੀ ਚੰਗੀ।
ਕਰਦੀ ਹੈ ਕੈਮਰੇ।
ਕੋਈ ਨਹੀਂ ਐਂ ਤਾਂ ਵੀਰੇ ਕਰਦੀ ਹੁੰਦੀ ਕੈਮਰੇ ਮੂਹਰੇ ਮਾੜਾ ਮੋਟਾ। ਮੋੜੋ, ਫੇਸ ਕੁਆਲਿਟੀ ਕਰ ਲਓ ਚੈੱਕ। ਕੱਦ ਕਾਠ 'ਚ ਨਹੀਂ ਤੁਸੀਂ ਇਹਨਾਂ ਨੂੰ ਕਹਿ ਸਕਦੇ ਆ ਕੇ ਵੀ ਇਹ ਛੋਟਾ ਕੱਦ ਆ। ਬਾਕੀ ਤਾਂ ਨਾ ਵੀਰੇ ਵੀਡੀਓ ਬਣਾਉਣ ਦਾ ਸਮਾਂ ਨਾ ਤੜਕੇ ਦਾ ਹੀ ਆ, 11 ਕੁ ਵਜੇ ਦਾ ਹੀ, ਉਸ ਹਿਸਾਬ ਨਾਲ ਚੈੱਕ ਕਰ ਲਿਓ। ਤੇ ਹਜੇ ਚਵਾਈ ਦਾ ਟਾਈਮ ਆਥਣ ਨੂੰ ਦੇਖ ਲਾ ਹੋਣਾਗਾ। ਤੇ ਆਹ ਕਰ ਲਓ ਫੇਰ ਚੈੱਕ ਥੱਲੇ ਤੋਂ, ਪੂਰੀ ਚੰਗੀ, ਪੂਰੀ ਟੌਪ ਦੀ ਝੋਟੀ ਆ, ਝੋਟੀ ਦਾ ਤਾਂ ਅੰਤ ਹੀ ਕੋਈ ਨਹੀਂ। ਤੇ ਮੁੱਲ ਵੀਰੇ ਇਹਦਾ ਜਾਇਜ਼ ਹੀ ਹੋਊ ਨਾ, ਕੋਈ ਡਰੀ ਨਾ ਜਾਇਓ ਬਾਈ, ਕੋਈ 100 ਗੱਲ ਹੁੰਦੀ ਹੈ ਤੇ ਮੁੱਲ ਕਰਨਗੇ ਫੋਨ ਤੇ, ਝੋਟੀ ਫੇਰ ਕਰ ਲਓ ਚੈੱਕ।
ਫੋਨ ਤੇ ਕਰਾਂਗੇ। ਜਾਇਜ਼ ਜਮਾਂ ਜਾਇਜ਼। ਹਾਂ, ਮੁੱਲ ਤਾਂ ਕਿਹੜਾ ਕਰਨਾ ਹੀ ਹੁੰਦਾ ਬਾਈ ਯਾਰ ਆਪਾਂ ਨੂੰ।
ਹਾਂ ਮੁੱਲ ਤਾਂ ਕਰਨਾ ਹੀ ਆ। ਤੇ ਆ ਜਾ ਬਾਈ 2 ਨੰਬਰ ਵਾਲੀ ਦੱਸੀ ਕਰਾਂ ਕੀ ਕਹਿੰਦੀ ਹੈ। ਇਹਦਾ ਸੂਆ ਬਾਈ ਕਹਿਮਾ
ਇਹਦਾ ਮਾਲਕਾਂ ਨੇ ਤਾਂ ਤੀਜਾ ਕਿਹਾ ਯਾਰ, ਆਪਾਂ ਚੌਥਾ ਗਏ।
ਚੌਥਾ ਸੂਆ ਲਾ ਲਓ। ਹਾਂ, ਆ ਸਿੰਗ ਮਾੜਾ ਜਿਹਾ ਖੁੱਲ੍ਹਾ ਹੀ ਆ ਗਿਆ, ਇੱਕ ਸਿੰਗ ਦਾ ਲਿਆ ਵਾ ਪੋਪਲਾ, ਤੇ ਥੱਲਿਓਂ ਇਹ ਵੀ ਅਮਰੀਕਨ ਗਾਈਆਂ ਵਰਗੀ ਆ, ਪੂਰੀ ਚੰਗੀ।
ਹਾਂ ਹਾਂ,
ਆਹ ਦੇਖੋ ਕਰੋ ਚੈੱਕ।
5 ਤੋਂ 7 ਦਿਨ ਰਹਿ ਗਏ ਇਹਦੇ।
ਤੇ ਦੁੱਧ ਵੀਰੇ ਕਿੰਨਾ ਕੱਢ ਦੂਗੀ ਇਹ ਮਗਰੋਂ? ਆਹੀ
ਇਹ ਯਾਰ ਦੁੱਧ 12 ਕਿਲੋ ਦੁੱਧ ਹੋਊਗਾ ਬਾਈ, 12 ਤੋਂ 13।
12 13 ਮੌਜ ਨਾਲ ਹੀ ਦੇ ਦੂ ਇਹ ਤਾਂ, ਇਹ ਤਾਂ ਸੂਆਂ ਵਾਲੀ ਮੈਂਸ ਹੈਗੀ।
ਹਾਂ, 12 ਤੋਂ 13 ਕਿਲੋ ਦੁੱਧ ਆਪਾਂ ਕਹਿ ਕੇ ਦੇਵਾਂਗੇ ਆਪਾਂ ਲਾਂਭਾ
ਹਾਂ, ਤੇ ਦਿਨ ਕਿੰਨੇ ਕੱਟੂਗੀ?
10 ਦਿਨ ਲੈ ਜੂ ਬਾਈ, 5 ਤੋਂ 7 ਦਿਨ ਲੈ ਜੂ।
5 ਤੋਂ 7 ਦਿਨ, ਠੀਕ ਆ। ਤੇ ਇਹਦਾ ਵੀ ਮੁੱਲ ਫਿਰ ਫੋਨ ਤੇ ਕਰੇਗਾ?
ਇਹਦਾ ਹੀ ਮੁੱਲ ਫੋਨ ਤੇ ਕਰਾਂਗੇ।
ਆਹ ਦੇਖੋ ਜੀ ਥਣਾਂ ਦਾ ਗੈਪ ਗੂਪ ਕਰੋ ਚੈੱਕ, ਕਿੰਨੀ ਸੋਹਣੀ ਆ, ਗਾਈਆਂ ਵਰਗਾ ਲੇਵਾ। ਦੇਖੋ ਮੈਂ ਤੁਹਾਨੂੰ ਖਿੱਚ ਕੇ ਦਿਖਾਉਣਾ, ਲਓ ਦੇਖੋ ਕਿਵੇਂ ਵੱਧਦੀ ਆ ਰਬੜ ਨੂੰ। ਇਹ ਸੀਗੀ 2 ਨੰਬਰ ਵਾਲੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾਤੀ, ਮੁੱਲ ਇਹਦਾ ਵੀ ਫੋਨ ਤੇ ਹੋਊ। ਤੇ ਆਹ ਆ ਗਿਆ ਬੱਚਾ ਨਾੜੂਆ, ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿੰਦਾ। ਦੇਖੋ ਕੱਚਾ ਨਾੜੂਆ ਜਾਂ।
ਜਮਾ ਕੱਚਾ ਨਾੜੂ ਆ ਬਾਈ ਇਹ।
ਤੇ ਆਹ ਕਰ ਝੋਟੀ ਦੀ ਫੇਸ ਕੁਆਲਿਟੀ ਦੇਖੋ ਕਿੰਨੀ ਸੋਹਣੀ ਆ, ਸਾਰੀ ਕਾਲੀ ਪਿਓਰ ਜੈਡ ਬਲੈਕ ਆ ਗਈ। ਕਰ ਲਿਓ ਬਾਈਆਂ ਨਾਲ ਸੰਪਰਕ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਆਹ ਦੇਖੋ ਕਰੋ ਚੈੱਕ ਕਿੰਨਾ ਸੋਹਣੀ, ਕੈਮਰੇ ਤੋਂ ਤਾਂ ਡਰ ਨਹੀਂ ਬਈ ਮਾੜੀ ਮੋਟੀ ਨਹੀਂ।
ਕੈਮਰੇ ਤੋਂ ਡਰੀ ਜਾਂਦੇ।
ਫੇਰ ਕਰ ਲਓ ਥੱਲੇ ਤੋਂ ਚੈੱਕ। ਆ ਦੂਜੀ ਸਾਈਡ ਦੇ ਥਣ ਤੁਹਾਨੂੰ ਦੇਖ ਲਓ, ਚਾਰੇ ਥਣ ਪੂਰੇ ਨਿਖੜਵੇਂ ਗੈਪ 'ਚ।
ਪੂਰਾ ਉੱਚੀ ਬਾਈ।
ਤੇ ਨੰਬਰ ਫੇਰ ਬੋਲ ਦਿਓ ਬਾਈ।
6284 1048 ਨੰਬਰ ਆ।
ਪਿੰਡ ਆ ਗਿਆ ਅਲਕੜੇ।
ਆਲਕੜੇ ਦਾ।
ਆ ਦੇਖ ਲਓ, ਕਰ ਲਿਓ ਬਾਈਆਂ ਨਾਲ ਸੰਪਰਕ, ਮੁੱਲ ਹੋਊਗਾ ਫੋਨ ਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।